ਆ ਸਾਡੀ ਸੈਲਾਨੀ ਬੀਬੀ ਆ, ਇਹ ਝਾੜੂ ਲਾ ਰਹੀ ਹੈ, ਹੁਣ ਸਫਾਈ ਕਰ ਰਹੀ ਹੈ। ਫੇਰ ਕੀ ਹੋਇਆ? ਹਾਂਜੀ, ਇਹ ਕੁੜੀ ਸੰਗਦੀ ਆ, ਕਹਿੰਦੀ ਮੈਨੂੰ ਵੀਡੀਓ 'ਚ ਨਾ ਲਿਓ, ਬਟ ਆਪਾਂ ਇਹਦਾ ਮੂੰਹ ਨਹੀਂ ਦਿਖਾਉਂਦੇ। ਤੇ ਸਾਡੇ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣਾ ਜੀ manchurian। ਆ ਦੇਖੋ, ਇਹਨਾਂ ਦੀਆਂ ਸਬਜ਼ੀਆਂ ਪਈਆਂ, ਬੰਦ ਗੋਭੀ ਕੱਦੂਕਸ਼ ਕੀਤੀ ਪਈ ਆ, ਗਾਜਰ ਮੈਂ ਕੱਟਣੀ ਆ ਹਜੇ, ਬੰਦ ਗੋਭੀ ਵੀ ਕੱਟਣੀ ਹੈ ਔਰ ਸ਼ਿਮਲਾ ਮਿਰਚ ਕੱਟਣੀ ਹੈ, ਵਿੱਚ ਪਿਆਜ਼ ਵੀ ਪਾਉਣਾ, ਟਮਾਟਰ ਵੀ ਪਾਉਣਾ। ਇਹ ਸਾਰੀਆਂ ਚੀਜ਼ਾਂ ਪਾਉਣੀਆਂ। ਜਦੋਂ ਮੈਂ ਸਾਰੀਆਂ ਕੱਟ ਲਈਆਂ, ਫਿਰ ਇਹਨੇ ਆਪਾਂ ਤੁਹਾਨੂੰ ਜੋ ਗਾਂਹ ਦਾ ਪ੍ਰੋਸੈਸ ਹੈ, ਉਹ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਹਾਂਜੀ, ਆਪਾਂ ਹੁਣ ਨਾ ਇਹਨੂੰ ਸਾਰੀਆਂ ਸਬਜ਼ੀਆਂ ਮਿਕਸ ਕਰਕੇ ਇਹਨਾਂ ਨੂੰ ਨਮਕ ਲਾ ਕੇ ਰੱਖਿਆ ਸੀਗਾ। ਹੁਣ ਆਪਾਂ ਨੂੰ ਥੋੜ੍ਹਾ, ਮੈਂ ਤਾਂ ਪਤਲਾ ਹੀ ਕੱਪੜਾ ਲਿਆ, ਜ਼ਿਆਦਾ ਮੋਟਾ ਨਹੀਂ ਲਿਆ, ਜਿਹਦੇ 'ਚ ਮੈਂ ਪਨੀਰ ਬਣਾਉਂਦੀ ਹੁੰਦੀ ਹਾਂ, ਹੈ ਨਾ। ਅਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਕੇ ਸਬਜ਼ੀਆਂ ਨੂੰ ਇੱਕ ਬਾਉਲ 'ਤੇ ਕੱਪੜਾ ਰੱਖ ਕੇ ਅਤੇ ਉਹਦੇ 'ਚ ਆਪਾਂ ਇਹਨਾਂ ਦਾ ਪਾਣੀ ਕੱਢ ਲੈਣਾ, ਤਾਂ ਕਿ ਇਹ ਥੋੜ੍ਹੀਆਂ ਜਿਹੀਆਂ ਡਰਾਈ ਹੋ ਜਾਣ। ਫਿਰ ਆਪਣਾ ਮੈਦਾ ਅਤੇ ਕੋਰਨ ਹੈਗਾ, ਮਤਲਬ ਉਹ ਜ਼ਿਆਦਾ ਨਾ ਲੱਗੇ, ਉਹਨਾਂ ਦਾ ਹੀ ਨਹੀਂ ਤਾਂ ਜ਼ਿਆਦਾ ਟੇਸਟ ਆਉਂਦਾ, ਫਿਰ ਸਬਜ਼ੀਆਂ ਦਾ ਟੇਸਟ ਨਹੀਂ ਆਉਂਦਾ ਗਾ। ਇਸ ਕਰਕੇ ਹੁਣ ਆਪਾਂ ਇਹਦਾ ਪਾਣੀ ਕੱਢ ਲੈਣਾ ਸਬਜ਼ੀਆਂ ਦਾ, ਇਸ ਤਰ੍ਹਾਂ ਕਰਕੇ ਜਿੰਨਾ ਵੀ ਪਾਣੀ ਨਿਕਲਿਆ, ਇਹਨਾਂ ਨੂੰ ਆਪਾਂ ਡਰਾਈ ਕਰ ਲੈਣਾ ਘੁੱਟ ਕੇ। ਆਹ ਦੇਖੋ, ਪਾਣੀ ਨਿਕਲ ਰਿਹਾ ਕਿੰਨਾ। ਇਸ ਤਰ੍ਹਾਂ ਇਹਨਾਂ ਨੇ ਡਰਾਈ ਹੋ ਜਾਣਾ। ਪਹਿਲਾਂ ਮੈਂ ਥੋੜ੍ਹਾ ਜਿਹਾ ਨਮਕ ਲਾ ਕੇ ਰੱਖਿਆ ਸੀਗਾ ਵਿੱਚ। ਪਤਲੇ ਕੱਪੜੇ 'ਚ ਪਾਣੀ ਜ਼ਿਆਦਾ ਨਿਕਲ ਆਉਂਦਾ, ਮੋਟੇ 'ਚ ਛੇਤੀ ਜ਼ਿਆਦਾ ਘੁੱਟਣਾ ਪੈ ਜਾਂਦਾ, ਫਿਰ ਸਬਜ਼ੀਆਂ ਡਰਾਈ ਨਹੀਂ ਹੁੰਦੀਆਂ ਗੀਆਂ। ਇਹਦੇ ਵਿੱਚ ਸਬਜ਼ੀਆਂ ਡਰਾਈ ਹੋ ਜਾਣਗੀਆਂ, ਫਿਰ ਆਪਾਂ ਇਹਨਾਂ ਦੇ ਬਾਊਲ ਬਣਾਵਾਂਗੇ। ਬਾਊਲ ਬਣਾ ਕੇ ਆਪਾਂ ਇਹਨਾਂ ਨੂੰ ਤਲਾਂਗੇ ਫਿਰ। ਹਾਂਜੀ। ਆਹ ਦੇਖੋ ਕਿੰਨਾ ਪਾਣੀ ਨਿਕਲ ਰਿਹਾ। ਇਹ ਜਿੱਥੇ ਤੁਸੀਂ ਪਾਣੀ ਵੇਸਟ ਨਾ ਕਰੋ। ਜੇ ਬਣਾਉਣੀ ਹੈ, ਗ੍ਰੇਵੀ ਬਣਾਉਣੀ ਹੈ ਤਾਂ ਗ੍ਰੇਵੀ ਵਾਲਾ ਤੁਸੀਂ ਬਣਾ ਸਕਦੇ। ਮੈਂ ਤਾਂ ਗ੍ਰੇਵੀ ਵਾਲਾ ਹੀ ਥੋੜ੍ਹਾ ਜਿਹਾ ਬਣਾਉਂਗੀ। ਇਹ ਪਾਣੀ ਨੂੰ ਯੂਜ਼ ਕਰੂੰਗੀ, ਵੇਸਟ ਨਹੀਂ ਜਾਣ ਦਊਂਗੀ। ਇਸ ਤਰ੍ਹਾਂ ਕਰਕੇ।
ਬਸ ਹੁਣ ਪਾਣੀ ਨਿਕਲਣੋਂ ਹਟ ਗਿਆ। ਹੁਣ ਆਪਾਂ ਇਹਦੇ 'ਚ ਮੈਦਾ, ਕੋਰਨ ਫਲੋਰ ਥੋੜ੍ਹਾ ਜਿਹਾ ਮਿਲਾਵਾਂਗੇ ਇਹਦੇ 'ਚ। ਬੇਸਣ ਵੀ ਮਿਲਾ ਸਕਦੇ ਹਾਂ, ਪਰ ਬੇਸਣ ਤਾਂ ਆਪਾਂ ਨੂੰ ਜਿਵੇਂ ਪਕੌੜੇ ਨਹੀਂ ਖਾਂਦੇ ਪਾਲਕ ਦੇ ਜਾਂ ਗੋਭੀ ਦੇ, ਫਿਰ ਉਸ ਤਰ੍ਹਾਂ ਆਪਾਂ ਨੂੰ ਆਉਂਦਾ ਉਹਦਾ ਟੇਸਟ। ਤੇ ਜੋ ਮੈਦਾ ਹੈਗਾ, ਮੈਦੇ ਨਾਲ ਥੋੜ੍ਹਾ ਜਿਹਾ ਵਧੀਆ ਟੇਸਟ ਆਉਂਦਾ ਹੈਗਾ। ਜ਼ਿਆਦਾ ਵੱਡੇ ਆ ਗਏ। ਦੇਖੋ, ਇਸ ਤਰ੍ਹਾਂ ਆਪਣੀਆਂ ਡਰਾਈ ਹੋ ਗਈਆਂ ਸਬਜ਼ੀਆਂ। ਦੇਖੋ, ਤੁਹਾਨੂੰ ਘੱਟ ਦਿਸ ਰਿਹਾ, ਮੈਂ ਹੋਰ ਕਰਦੀ ਹਾਂ ਕੈਮਰਾ। ਦੇਖੋ ਜੀ, ਸਾਰੀਆਂ ਸਬਜ਼ੀਆਂ ਆਪਣੀਆਂ ਹੁਣ ਡਰਾਈ ਹੋ ਗਈਆਂ ਹਨ। ਹੁਣ ਆਪਾਂ ਇਹਨਾਂ ਦੇ ਗੋਲੇ ਬਣਾਵਾਂਗੇ, ਵਿੱਚ ਮੈਦਾ ਪਾਵਾਂਗੇ ਔਰ ਥੋੜ੍ਹਾ ਜਿਹਾ ਕੋਰਨ ਫਲੋਰ ਪਾਵਾਂਗੇ। ਪਾ ਕੇ ਫਿਰ ਇਹਨੂੰ ਆਪਾਂ ਡਰਾਈ ਕਰਾਂਗੇ ਗੋਲੀਆਂ ਬਣਾ ਕੇ। ਆਟਾ ਜਿਹਾ ਗੁੰਨ ਕੇ ਇਹਨਾਂ ਦਾ ਚਮਚ ਲੈ ਕੇ ਆਵਾਂ, ਚਮਚ ਦੇ ਨਾਲ ਪਾਵਾਂਗੇ ਜੀ। ਥੋੜ੍ਹਾ ਜਿਹਾ ਚਮਚ ਨੂੰ ਵੀ ਡਰਾਈ ਕਰ ਲਈਏ। ਮੈਂ ਤਾਂ ਲਿਫਾਫਿਆਂ 'ਚ ਰੱਖ ਛੱਡਦੀ, ਫਿਰ ਮੈਨੂੰ ਪਤਾ ਲੱਗ ਜਾਂਦਾ ਮੇਰੀ ਚੀਜ਼ ਕਿੱਥੇ ਪਈ ਹੈ। ਪੈਣਗੇ 2 ਚਮਚ। ਹਾਂਜੀ, ਹਜੇ ਮੈਂ 2 ਚਮਚ ਪਾਉਣੀ ਆ, ਬਾਅਦ 'ਚ ਫਿਰ ਆਪਾਂ ਜੇ ਲੋੜ ਹੋਈ ਹੋਰ ਵੀ ਪਾਵਾਂਗੇ। 1 ਚਮਚ ਪਾ ਲੈਂਦੇ ਆਪਾਂ ਕੋਰਨ ਫਲੋਰ ਦਾ, ਫਿਰ ਆਪਾਂ ਗ੍ਰੇਵੀ 'ਚ ਵੀ ਕੋਰਨ ਫਲੋਰ ਯੂਜ਼ ਕਰਨਾ ਹੈ ਜੀ। ਠੀਕ ਹੈ ਜੀ, 1 ਚਮਚ ਪਾਵਾਂਗੇ ਆਪਾਂ ਕਾਲੀ ਮਿਰਚ ਦਾ, ਥੋੜ੍ਹਾ ਜਿਹਾ ਲੂਣ ਪਾਵਾਂਗੇ, ਜ਼ਿਆਦਾ ਹੋ ਗਈ ਸੀ। ਤੇ ਥੋੜ੍ਹਾ ਜਿਹਾ ਆਪਣੇ ਟੇਸਟ ਮੁਤਾਬਕ ਤੁਸੀਂ ਲੂਣ ਪਾ ਸਕਦੇ ਆ। ਮੇਰਾ ਛੋਟਾ ਚਮਚ ਹੀ ਹੈ ਇਹ, ਸੋ ਮੈਂ ਇੰਨਾ ਕੁ ਤਾਂ ਪਾਉਂਗੀ। ਫਿਰ ਗ੍ਰੇਵੀ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਾਂ ਪਾਉਣਾ ਹੈ ਨਾ, ਇਸ ਕਰਕੇ ਇਹਨੂੰ ਮਿਕਸ ਕਰ ਲੈਣਾ। ਜੇ ਤੁਹਾਨੂੰ ਹੋਰ ਲੋੜ ਹੋਈ ਤਾਂ ਤੁਸੀਂ ਕੋਰਨ ਫਲੋਰ ਹੋਰ ਜਾਂ ਮੈਦਾ ਥੋੜ੍ਹਾ ਜਿਹਾ ਹੋਰ ਵੀ ਮਿਕਸ ਕਰ ਸਕਦੇ ਆ। ਮੇਰੇ ਕੋਲ ਬਹੁਤ ਡਰਾਈ ਹੋ ਗਈਆਂ ਸਬਜ਼ੀਆਂ, ਇਹਨਾਂ ਨੂੰ ਥੋੜ੍ਹਾ ਜਿਹਾ ਗਿੱਲਾ ਕਰਨਾ ਪੈਣਾ ਹੁਣ ਆਪਾਂ ਨੂੰ। ਬਹੁਤ ਜ਼ਿਆਦਾ ਡਰਾਈ ਹੋ ਗਈਆਂ, ਜ਼ਿਆਦਾ ਪੈ ਗਿਆ ਮੈਦਾ। 2 ਚਮਚ ਨਹੀਂ ਚਾਹੀਦੀ ਸੀ ਜੀ, 1 ਚਮਚ ਪਾਉਣਾ ਸੀਗਾ, ਸੌਰੀ। ਕੋਈ ਨਾ, ਆਪਾਂ ਸਬਜ਼ੀ ਥੋੜ੍ਹੀ ਜਿਹੀ ਹੋਰ ਪਾ ਲੈਂਦੇ ਹਾਂ ਵਿੱਚ, ਆਪਣੇ ਕੋਲ ਪਈ ਹੈ ਸਬਜ਼ੀ, ਗਿੱਲੀ ਸਬਜ਼ੀ ਪਾ ਲੈਂਦੇ ਹਾਂ ਥੋੜ੍ਹੀ ਜਿਹੀ ਵਿੱਚ।
ਜ਼ਿਆਦਾ ਫਿਰ ਪਤਲਾ ਹੋ ਜਾਂਦਾ ਤਾਂ ਫਿਰ ਆਪਣਾ ਬਹੁਤ ਜ਼ਿਆਦਾ ਤੇਲ ਜਿਹਾ ਪੀ ਲੈਂਦੇ ਆ ਜਿਹੜੇ ਪਕੌੜੇ ਆ ਨਾ। ਪਕੌੜੇ ਹੀ ਹੁੰਦੇ ਆ, ਹੋਰ ਕੀ ਹੁੰਦਾ, ਬਾਉਲ ਜਿਹੜੇ ਹੁੰਦੇ ਮਿਕਸ ਸਬਜ਼ੀਆਂ ਦੇ ਪਕੌੜੇ ਹੀ ਆ ਇਹ। ਤੇ ਹੁਣ ਆਪਾਂ ਇਹਦਾ ਆਟਾ ਜਿਹਾ ਗੁੰਨ ਲੈਣਾ। ਆਟਾ ਜਿਹਾ ਗੁੰਨ ਕੇ ਫਿਰ ਆਪਾਂ ਇਹਨਾਂ ਦੀਆਂ ਬਾਉਲ ਬਣਾਵਾਂਗੇ। ਫਿਰ ਦੇਖਾਂਗੇ ਫਟਦੀਆਂ ਤਾਂ ਨਹੀਂ ਆ, ਨਹੀਂ ਤਾਂ ਫਿਰ ਆਪਾਂ ਦੇਖਾਂਗੇ ਕੁਛ ਹੋਰ ਇਹਨੂੰ ਪੈਂਦਾ ਤਾਂ ਕੋਰਨ ਫਲੋਰ ਜਾਂ ਮੈਦਾ ਕੁਛ ਹੋਰ ਪਾਵਾਂਗੇ ਵਿੱਚ। ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਮਿਕਸ ਕਰ ਲੈਣਾ। ਆਟਾ ਹੀ ਹੁਣ ਬਣ ਗਿਆ ਇਹ ਮਿਕਸ ਸਬਜ਼ੀਆਂ ਦਾ। ਬਣ ਗਿਆ ਜੀ ਆਪਣਾ ਆਟਾ, ਸਹੀ ਬਣ ਗਿਆ। ਦੇਖੋ, ਇਸ ਤਰ੍ਹਾਂ ਦਾ ਬਸ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਬਣਾ ਲੈਣਾ ਇਹਨਾਂ ਦੀਆਂ ਗੋਲੀਆਂ। ਤੇਲ ਆਪਾਂ ਨਾਲ ਦੀ ਨਾਲ ਗਰਮ ਕਰ ਲੈਂਦੇ ਹਾਂ, ਗੈਸ ਚਲਾ ਦਿੰਦੇ ਹਾਂ। ਜਿਹੜਾ ਵੀ ਤੁਸੀਂ ਘਿਓ ਪਾਉਣਾ, ਤੇਲ ਪਾਉਣਾ, ਜੋ ਵੀ ਤੁਸੀਂ ਪਾਉਣਾ ਪਾ ਸਕਦੇ ਆ। ਛੋਟੇ ਬੋਲ ਬਣਾਓ ਤਾਂ ਕਿ ਪਿੱਛੋਂ ਕੱਚੀਆਂ ਨਾ ਰਹਿ ਜਾਣ ਫਿਰ ਸਬਜ਼ੀਆਂ। ਹੈ ਮੱਠੀ ਜਿਹੀ ਅੱਗ 'ਤੇ ਇਹਨਾਂ ਨੂੰ ਆਪਾਂ ਬਣਾਉਣਾ ਹੈ, ਜ਼ਿਆਦਾ ਨਹੀਂ ਅੱਗ ਕਰਨੀ, ਫਿਰ ਆਪਣੀਆਂ ਸਬਜ਼ੀਆਂ ਜਿਹੜੀਆਂ ਕੱਚੀਆਂ ਰਹਿ ਜਾਣਗੀਆਂ। ਹਾਂਜੀ, ਦੇਖੋ ਬੋਲ ਬਣ ਗਏ। ਇਸ ਬੋਲ ਆਪਣਾ ਜੁੜਨਾ ਚਾਹੀਦਾ। ਛੋਟੇ ਛੋਟੇ ਬੋਲ ਬਣਾ ਕੇ ਸਿਮ ਤੇ ਕਰ ਲੈਣੇ ਆਪਾਂ। ਗੈਸ, ਟਾਈਮ ਲੱਗਣਾ ਬੋਲ ਬਣਾਉਣ ਨੂੰ।
ਹਾਂਜੀ, ਆਪਣੇ ਬਾਉਲ ਬਣ ਕੇ ਤਿਆਰ ਆ। ਬਾਕੀ ਆਪਣੇ ਮੈਂ ਕੁਛ ਥੋੜ੍ਹੇ ਜਿਹੇ ਫਰਾਈ ਹੋਣ ਵਾਸਤੇ ਵੀ ਪਾਤੇ ਸੀਗੇ ਨਾਲ ਦੀ ਨਾਲ ਹੀ, ਆਪਣੇ ਫਰਾਈ ਹੋ ਰਹੇ ਆ। ਤੇ ਇੱਥੇ ਮੈਂ ਹੁਣ ਰੱਖਦੀ ਹਾਂ ਤੇ ਤੁਹਾਨੂੰ ਬਾਉਲ ਜਿਹੜੇ ਬਣਾ ਕੇ ਫਰਾਈ ਹੋ ਜਾਣਗੇ ਆਪਣੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ, ਸਬਜ਼ੀਆਂ ਅੱਡੋ ਅੱਡੀ ਦਿਸ ਰਹੀਆਂ, ਬੜੀ ਸੋਹਣੀ ਤਰ੍ਹਾਂ ਆਪਣੇ ਬਣ ਰਹੇ ਬਾਉਲ। ਸਿਮ ਤੇ ਥੋੜ੍ਹਾ ਜਿਹਾ ਕਰਨੇ ਚਾਹੀਦੇ, ਕਿਉਂਕਿ ਥੋੜ੍ਹੇ ਜਿਹੇ ਸਬਜ਼ੀਆਂ ਜਿਹੜੀਆਂ ਆਪਣੀਆਂ ਇਹ ਚੰਗੀ ਤਰ੍ਹਾਂ ਪੱਕ ਜਾਣ ਅੰਦਰੋਂ, ਇਹ ਕੱਚੇ ਨਾ ਰਹਿ ਜਾਣ। ਬਿਲਕੁਲ ਸਿਮ ਅੱਗ ਤੇ ਇਹਨਾਂ ਨੂੰ ਬਣਾਉਣਾ ਹੈ, ਬਿਲਕੁਲ ਤੇਜ਼ ਨਹੀਂ ਕਰਨਾ। ਆਹ ਆਪਣੇ ਪਿਆਜ਼ ਕੱਟੇ ਪਏ ਆ, ਜਿਹੜਾ ਆਪਾਂ ਤੜਕਾ ਲਾਉਣਾ। ਆਪਣੀ ਸਬਜ਼ੀ ਕੱਟੀ ਪਈ ਸਾਰੀ ਕ੍ਰਿਸਪੀ ਜਿਹੀ ਵਿੱਚ ਸਬਜ਼ੀ ਪਾਵਾਂਗੇ। ਤੇ ਆਪਣਾ ਲਸਣ ਅਦਰਕ ਦਾ ਪੇਸਟ ਆ ਜਿਹੜਾ ਤਿਆਰ ਹੈ, ਉਹ ਵੀ ਆਪਾਂ ਵਿੱਚ ਪਾਵਾਂਗੇ ਗ੍ਰੇਵੀ ਦੇ। ਥੋੜ੍ਹੇ ਜਿਹੇ ਆਪਾਂ ਗ੍ਰੇਵੀ ਵਾਲੇ ਬਣਾਵਾਂਗੇ। ਹਾਂਜੀ। ਹਾਂਜੀ, ਆਹ ਆਪਣੇ ਫਰਾਈ ਹੋ ਚੁੱਕੇ ਆ। ਆਹ ਦੇਖੋ, ਤੁਹਾਨੂੰ ਦਿਖਾ ਰਹੀ ਹਾਂ। ਆਹ ਆਪਣੇ ਬਾਉਲ ਆ ਜਿਹੜੇ ਬਣ ਗਏ ਆ, ਫਰਾਈ ਹੋ ਗਏ ਆ। ਆਹ ਜਿਹੜੇ ਆਪਣੇ ਕੋਲ ਹਜੇ ਬਣ ਰਹੇ ਆ, ਇਹ ਤੁਹਾਨੂੰ ਇੱਥੇ ਰੱਖ ਕੇ ਦਿਖਾਉਂਦੀ ਹਾਂ। ਆਹ ਹਜੇ ਆਪਣੇ ਕੜਾਹੀ 'ਚ ਪਾਏ ਹੋਏ ਆ, ਸਿਮ ਅੱਗ ਤੇ ਰੱਖੇ ਹੋਏ ਆ। ਤੇ ਆਹ ਆਪਾਂ ਦੂਸਰੇ ਪਾਸੇ ਤੜਕਾ ਬਣਾ ਰਹੇ ਆ। ਇਹਦੇ ਵਿੱਚ ਆਪਾਂ ਸਬਜ਼ੀਆਂ ਪਾਵਾਂਗੇ ਆ ਜਿਹੜੀਆਂ ਪਈਆਂ। ਤੇ ਆਹ ਆਪਾਂ ਬਣਾ ਕੇ ਲਸਣ ਅਦਰਕ ਦਾ ਪਾ ਕੇ ਪੇਸਟ ਵਿੱਚ ਪਾਏ ਆਪਾਂ ਪਿਆਜ਼। ਆਹ ਦੇਖੋ ਜੀ, ਆਪਣਾ ਬਾਉਲ ਬਣ ਗਏ ਆ, manchurian ਦੇ ਬਾਉਲ ਬਣ ਗਏ ਆ। ਆ ਗ੍ਰੇਵੀ ਵੀ ਬਣ ਕੇ ਤਿਆਰ ਆ। ਆਹ ਦੇਖੋ, ਸ਼ਾਇਦ ਦਿਖਦੀ ਹੈ ਤੁਹਾਨੂੰ। ਆਹ ਦੇਖੋ, ਬਹੁਤ ਗਾੜ੍ਹੀ ਗ੍ਰੇਵੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਆ ਬਾਉਲ ਪਾਵਾਂਗੇ ਤੇ ਫਿਰ ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ। ਹਾਂਜੀ, ਗ੍ਰੇਵੀ ਆਪਣੀ ਬਿਲਕੁਲ ਹੋਟਲਾਂ ਵਾਲੀ ਬਣੀ ਆ, ਬਹੁਤ ਵਧੀਆ ਬਣੀ ਆ। ਬਾਕੀ ਟੇਸਟ ਕਰਕੇ ਦਿਖਾਵਾਂਗੇ। ਤੁਸੀਂ ਵੀ ਇਹ ਜਿਹੀ ਰੈਸਪੀ ਬਣਾ ਕੇ ਦੇਖਿਓ ਔਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ। ਫਿਰ ਕਮੈਂਟ ਕਰਕੇ ਦੱਸਿਓ ਪਲੀਜ਼। ਉਹ ਦੇਖੋ, ਬਣ ਗਏ ਆਪਣੇ ਤੇ ਬਿਲਕੁਲ ਜਿਵੇਂ ਹੋਟਲਾਂ 'ਚ ਬਣੇ ਹੁੰਦੇ ਉਸ ਤਰ੍ਹਾਂ ਬਣ ਗਿਆ ਆਪਣਾ manchurian, ਬਣ ਗਿਆ ਸਾਰਾ ਰੈਡੀ ਹੈ ਜੀ। ਇਹ ਦੇਖੋ।
ਜੇ ਤੁਸੀਂ ਗ੍ਰੇਵੀ ਹੋਰ ਬਣਾਉਣੀ ਹੈ, ਬਣਾ ਸਕਦੇ ਆ, ਪਰ ਅਸੀਂ ਆਪਣੇ ਮੁਤਾਬਕ ਬਣਾਈ ਇਹ। ਵਧੀਆ ਬਣ ਗਈ ਹੈ। ਆ ਵਿੱਚ ਸਬਜ਼ੀਆਂ ਕ੍ਰਿਸਪੀ ਕ੍ਰਿਸਪੀ। ਮੈਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂਗੇ ਕਿਸ ਤਰ੍ਹਾਂ ਦੀਆਂ ਬਣੀਆਂ। ਇਹਦੇ ਤੇ ਹੁਣ ਆਪਾਂ ਧਨੀਆ ਪਾ ਦਈਏ ਥੋੜ੍ਹਾ ਜਿਹਾ।